R B India T V News ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰੈਪੀ ਭਾਟੀਆ। ਅੱਜ ਅਸੀਂ ਨਕੋਦਰ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜਲੰਧਰ ਰੋਡ ਦੇ ਨਾਲ ਜਿਹੜੀ ਨਹਿਰ ਆਉਂਦੀਆਂ। ਪਹਿਲਾਂ ਤਾਂ ਤਸਵੀ- ਤਸਵੀਰਾਂ ਦਿਖਾਵਾਂਗੇ, ਹਾਲਾਤ ਵੇਖੋ ਇਸ ਦੇ ਹਾਲਾਤ ਇਸ ਵੇਲੇ ਕੀ ਬਣੇ ਹੋਏ ਆ। ਔਰ ਇਹ ਤੁਹਾਨੂੰ ਤਸਵੀਰਾਂ ਤਾਂ ਦਿਖਾ ਰਹੇ ਆ, ਸੰਤ Nirankari Mission ਅਤੇ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਟੀਚਾ ਚੱਕਿਆ ਗਿਆ ਆ, ਸਵੱਛ ਜਲ ਸਵੱਛ ਮਨ। ਇਹ ਜਿਹੜਾ ਟੀਚਾ ਜਿਹੜਾ ਚੱਕਿਆ ਗਿਆ ਆ, ਸੰਤ Nirankari Baba Hardev Singh ji Maharaj ਉਹਨਾਂ ਦੇ ਜਿਹੜਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਂਦਾ ਆ, ਕੱਟ ਕੇ ਨਹੀਂ ਮਨਾਇਆ ਜਾਂਦਾ। ਉਹ ਇੱਕ ਜਿਹੜਾ ਬਰਥਡੇ ਸੈਲੀਬ੍ਰੇਟ ਕੀਤਾ ਜਾਂਦਾ ਆ, ਉਹ ਇੱਕ ਸਵੱਛ ਜਲ ਸਵੱਛ ਮਨ, ਉਹਦਾ ਮਤਲਬ ਹੈਗਾ ਆ ਵੀ ਜਿਹੜਾ ਸਾਡਾ ਆਲਾ ਦੁਆਲਾ ਸਾਫ਼ ਹੋਊਗਾ ਤਾਂ ਹੀ ਅਸੀਂ ਇਹ ਆਪਣੇ ਜਿਹੜੇ ਮਨ ਦੀ ਵਿਵਸਥਾ ਜਿਹੜੀ ਆਪਾਂ ਲੋਕਾਂ ਨੂੰ ਵਿੱਚ ਸਹੀ ਤਰ੍ਹਾਂ ਵਿਚਰਾਂਗੇ। ਔਰ ਉਸੇ ਚੀਜ਼ ਨੂੰ ਦੇਖਦੇ ਹੋਏ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ Nirankari Mission ਤੋਂ ਉਹਨਾਂ ਦੇ ਅਹ, ਦਿਸ਼ਾ ਨਿਰਦੇਸ਼ਾਂ ਹੇਠ ਪੂਰੇ ਵਰਲਡ ਦੇ ਵਿੱਚ ਜਿਹੜਾ ਟੀਚਾ ਜਿਹੜਾ ਸਵੱਛ ਜਲ ਸਵ- ਸਵੱਛ ਮਨ project amrit ਦਾ ਟੀਚਾ ਜਿਹੜਾ ਆ, ਉਸ ਨੂੰ ਨਿਭਾਉਣ ਵਾਸਤੇ ਬਾਈ ਫਰਵਰੀ ਦਿਨ ਐਤਵਾਰ ਨੂੰ ਪੂਰੇ ਵਰਲਡ ਦੇ ਵਿੱਚ ਜਿਹੜਾ ਸਫਾਈ ਅਭਿਆਨ ਕੀਤਾ ਜਾਵੇਗਾ। ਔਰ ਇਹ ਦੇਖ ਸਕਦੇ ਆ ਤਸਵੀਰਾਂ ਨਹਿਰ ਦੀਆਂ। ਨਕੋਦਰ ਦੀ ਜਿਹੜੀ ਬ੍ਰਾਂਚ ਆ, ਨਕੋਦਰ ਮੁਖੀ ਅ, ਗੁਰਦਿਆਲ ਸਿੰਘ ਭਾਟੀਆ ਜੀ ਨੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀ ਨਿਰੰਕਾਰੀ ਭਵਨ ਨਕੋਦਰ ਦੀ ਸੰਗਤ ਔਰ ਸੇਵਾ ਦਲ ਦੇ ਮੈਂਬਰ ਇਸ ਨੂੰ ਨਿਭਾਉਣਗੇ। ਇਹ ਜਿਹੜੀ ਨਹਿਰ ਦੀ ਪੂਰੀ ਤਰ੍ਹਾਂ ਸਫਾਈ ਕੀਤੀ ਜਾਵੇਗੀ। ਹਾਲਾਤ ਤੁਹਾਡੇ ਸਾਹਮਣੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਕੋਦਰ ਤੋਂ। ਇਹ ਬਹੁਤ ਜ਼ਿਆਦਾ ਜਿਹੜੀ ਆਲੇ ਦੁਆਲੇ ਗੰਦਗੀ ਵੀ ਫੈਲੀ ਹੋਈ ਆ ਔਰ ਹਜ਼ਾਰਾਂ ਜਿਹੜੇ ਅਨੁਆਈ Nirankari Mission ਦੇ ਇੱਥੇ ਆਣਗੇ, ਇੱਥੇ ਸਫਾਈ ਅਭਿਆਨ ਚੱਲੇਗਾ, ਕਿਉਂਕਿ ਹਰ ਸਾਲ ਉਹਨਾਂ ਵੱਲੋਂ ਕੁਛ ਨਾ ਕੁਛ ਅਹ, ਜਿਹੜਾ ਪਾਣੀ ਦਾ ਸਰੋਤ ਆ, ਉਹਨਾਂ ਨੂੰ ਸਿਲੈਕਟ ਕਰਕੇ ਉਹਨਾਂ ਦਾ ਸਫਾਈ ਅਭਿਆਨ ਕੀਤਾ ਜਾਂਦਾ ਆ। ਇਸੇ ਤਰ੍ਹਾਂ ਤੁਹਾਨੂੰ ਬਾਈ ਫਰਵਰੀ ਨੂੰ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਦਿਖਾਵਾਂਗੇ ਕਿਵੇਂ ਸੰਤ Nirankari Mission ਦੇ ਅਨੁਯਾਈ ਆ ਜਿੰਨੇ ਵੀ ਆ, ਉਹ ਇਸ ਸਫਾਈ ਅਭਿਆਨ ਨੂੰ ਨਿਭਾ ਰਹੇ ਆ। ਦੇਖਦੇ ਰਹੋ R B India T V News, cameraman Vicky Nakodar ਤੋਂ।